ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਲਓ ਬਾਈ, ਮੁਰਗੀਆਂ ਨੂੰ ਕੱਢ ਦਿੱਤਾ ਬਾਹਰ ਤੇ ਕਰਤੀ ਨਿਊ ਬਲੌਗ ਦੀ ਸਟਾਰਟਿੰਗ। ਤੇ ਉੱਧਰ ਕੁੱਕੜ ਘੁੰਮੀ ਜਾਂਦਾ ਬਾਈ ਆਪਣਾ, ਦਈ ਜਾਂਦਾ ਪੂਰੀਆਂ ਬਾਂਗਾਂ। ਮੁਰਗੀਆਂ ਨੂੰ ਵੀ ਬਾਈ ਐਨ ਛੱਡ ਦਿੱਤਾ ਬਾਹਰ ਆਪਾਂ, ਧੁੱਪ ਲੱਗੀ ਅੱਜ ਕਾਫੀ ਦਿਨਾਂ ਬਾਅਦ। ਤੇ ਹੁਣ ਆਪਾਂ ਚੱਲਦੇ ਹਾਂ ਸੈਟਅਪ ਦੇ ਅੰਦਰ। ਤੇ ਆਹ ਖੋਲ੍ਹ ਲਿਆ ਮਿੱਤਰੋ ਆਪਾਂ ਗੇਟ। ਤੇ ਅੱਜ ਬਾਈ ਆਪਾਂ ਸੈਟਅਪ ਦੀ ਸਫਾਈ ਕਰਦੇ ਹਾਂ। ਤੇ ਪਹਿਲਾਂ ਕੁੰਡੀ ਲਾ ਲਵਾਂ ਮੈਂ। ਅੱਜ ਬਾਈ ਸੈਟਅਪ ਦੀ ਸਫਾਈ ਕਰਦੇ ਹਾਂ ਆਪਾਂ, ਸਾਰਾ ਸੈਟਅਪ ਖਰਾਬ ਹੋਇਆ ਆ ਮਿੱਤਰੋ, ਕਾਫੀ ਦਿਨ ਹੋ ਗਏ ਸਫਾਈ ਨਹੀਂ ਕੀਤੀ ਆਪਾਂ, ਪੰਦਰਾਂ ਵੀਹ ਦਿਨ ਹੀ ਹੋ ਚੱਲੇ ਤਕਰੀਬਨ। ਤੇ ਆਹ ਕਬੂਤਰ ਬੈਠੇ ਬਾਈ ਆਪਾਂ ਸੇਲ ਕਰਨੇ ਆ, ਤੇ ਇੱਕ ਵਾਰ ਚੰਗੀ ਤਰ੍ਹਾਂ ਦਿਖਾ ਦਿੰਦਾ ਤੁਹਾਨੂੰ। ਆ ਬਾਈ ਚਾਰੇ ਕਬੂਤਰ ਆਪਾਂ ਸੇਲ ਕਰਨੇ ਆ। ਜੇ ਕੋਈ ਵੀਰ ਮਾਲਪੁਰ ਦੇ ਨੇੜੇ ਦਾ ਹੋਇਆ ਬਾਈ ਦੱਸਿਓ ਜ਼ਰੂਰ ਕਮੈਂਟ ਕਰਕੇ। ਤੇ ਬਾਕੀ ਬਾਈ ਆਹ ਬੈਠੇ ਆਪਣੇ ਸਾਰੇ ਚੀਨੇ, ਕੁਝ ਆਹ ਬੈਠੇ ਆ ਬਾਈ ਥੋੜ੍ਹੇ ਜਿਹੇ ਕਬੂਤਰ। ਕਬੂਤਰ ਆਪਣੇ ਕੋਲ ਜ਼ਿਆਦਾ ਹੋ ਗਏ ਹੋ ਬਾਈ ਐਤਕੀ, ਬੱਚੇ ਬਹੁਤ ਨਿਕਲੇ, ਸਾਰੇ ਉਡਾ ਵੀ ਨਹੀਂ ਹੋਏ ਤੇ ਗਜਾ ਵੀ ਨਹੀਂ ਹੋਏ। ਤੇ ਇੱਕ ਇੱਕ ਵਾਰ ਗਜਾ ਕੇ ਬਾਈ ਆਪਾਂ ਰੋਕ ਲੈਣੇ ਇਹ ਵੀ ਹੁਣ ਬੱਚੇ। ਉਹ ਸਾਹਮਣੇ ਬੱਚਾ ਬੈਠਾ ਆ। ਤੇ ਇੱਧਰ ਵੀ ਬਾਈ ਆ ਆਹ ਕਬੂਤਰ ਨੇ ਆਂਡੇ ਦਿੱਤੇ ਹੋ ਆ। ਤੇ ਬਾਈ ਉੱਪਰ ਵੀ ਸਾਰੇ ਬੱਚੇ ਨਿਕਲੇ ਹੋ ਆ ਖਾਨਿਆਂ ਦੇ ਵਿੱਚ। ਉਹ ਬਾਈ ਸਾਹਮਣੇ ਦੋ ਬੱਚੇ ਬੈਠੇ ਆ। ਬੱਚੇ ਬਾਈ ਕਾਫੀ ਹੋ ਗਏ ਹੋ ਆਪਣੇ ਕੋਲ ਐਤਕੀ। ਤੇ ਚਲੋ ਕੋਈ ਨਹੀਂ ਬਾਈ, ਇਹ ਸਾਰੇ ਖਾਨੇ ਦੀ ਵੀ ਸਫਾਈ ਕਰਦੇ ਆ ਤੇ ਥੱਲੇ ਵੀ ਸਾਰੀ ਸਫਾਈ ਕਰ ਦੇਣੀ ਆ ਬਾਈ ਆਪਾਂ। ਲਓ ਮਿੱਤਰੋ, ਸਾਰੇ ਖਾਨੇ ਮੈਂ ਲੈ ਆਂਦੇ ਥੱਲੇ ਤੇ ਝਾੜੂ ਵੀ ਲਿਆਂਦਾ ਬਾਈ, ਉੱਪਰੋਂ ਸਾਰਾ ਪੱਧਰਾ ਕਰ ਦਿੱਤਾ ਹੈ ਹੁਣ। ਤੇ ਉੱਥੇ ਸੀ ਆਪਣੇ ਖਾਨੇ, ਤੁਹਾਨੂੰ ਪਤਾ ਹੀ ਹੈ, ਕਬੂਤਰ ਆਪਣੇ ਪੂਰੇ ਖੁਸ਼ ਹੋ ਗਏ ਬਾਈ ਹੁਣ। ਤੇ ਸਫਾਈ ਕਰਦੇ ਆ ਹੁਣ ਸਾਰਿਆਂ ਦੇ ਖਾਨਿਆਂ ਦੀ। ਤੇ ਇੱਧਰ ਬਾਈ ਖਾਨੇ ਰੱਖੇ ਹੋ ਆਪਾਂ, ਸਫਾਈ ਸਫੂਈ ਐਨ ਕਰਕੇ ਵਧੀਆ ਜਿਹਾ ਬਾਈ ਆਪਾਂ ਹੁਣ ਟਿਕਾਉਂਦੇ ਆ ਖਾਨੇ ਨੂੰ ਦੁਬਾਰਾ। ਤੇ ਬਾਹਰ ਮੁਰਗੀਆਂ ਘੁੰਮੀ ਜਾਂਦੀਆਂ ਆਪਣੀਆਂ। ਤੇ ਇੱਧਰ ਬਾਈ ਆਪਣੇ ਸਫਾਈ ਦਾ ਕੰਮ ਚੱਲੀ ਜਾਂਦਾ ਆ। ਤੇ ਹੁਣ ਕਰਦੇ ਆ ਸਫਾਈ ਬਾਈ, ਤੇ ਇੱਧਰ ਪਾਣੀ ਪੂਣੀ ਬਦਲਦੇ ਆ ਕਬੂਤਰਾਂ ਦਾ। ਲਓ ਵੀ ਮਿੱਤਰੋ, ਸਫਾਈ ਹੋ ਗਈ ਆਪਣੀ ਡਨ। ਤੇ ਆਪਾਂ ਦਿੱਤੇ ਖਾਨੇ ਟਿਕਾ ਸਾਰੇ ਬਾਈ ਉੱਪਰ, ਤੇ ਕਬੂਤਰ ਪੂਰੇ ਖੁਸ਼ ਹੋ ਗਏ, ਦੇਖੋ ਕਿੱਦਾਂ ਗੁੜਕਦੇ ਆ। ਤੇ ਸਫਾਈ ਬਾਈ ਆਪਣੀ ਹੋ ਗਈ ਐ ਚੰਗੀ ਤਰ੍ਹਾਂ, ਤੇ ਥੱਲੇ ਵਾਲੀ ਸਫਾਈ ਰਹਿ ਗਈ ਆ ਹੁਣ, ਖਾਨੇ ਵਾਲੀ ਤਾਂ ਹੋ ਗਈ ਆ। ਕਬੂਤਰ ਆਪਣੇ ਘੁੰਮੀ ਜਾਂਦੇ ਆ ਬਾਈ ਸਾਰੇ ਇੱਧਰ ਸਾਹਮਣੇ। ਤੇ ਆਹ ਕਰੇਟ ਨਹੀਂ ਸੂਤ ਆਇਆ ਮਿੱਤਰੋ, ਇਹ ਆਪਾਂ ਇੱਦਾਂ ਹੀ ਰਹਿਣ ਦਿੱਤਾ। ਤੇ ਬਾਕੀ ਸਾਰੀ ਸਫਾਈ ਆਪਾਂ ਹੁਣ ਥੱਲੇ ਵਾਲੀ ਕਰ ਦੇਣੀ। ਇੱਧਰ ਜੋਨੀ ਫਿਰਦਾ ਆਪਣਾ, ਤੁਹਾਨੂੰ ਦਿਖਾਉਣਾ ਚੰਗੀ ਤਰ੍ਹਾਂ, ਆਹ ਫਿਰਦਾ ਬਾਈ ਆਪਣਾ ਜੋਨੀ। ਤੇ ਚਲੋ ਹੁਣ ਬਾਈ ਕਰਦੇ ਆ ਸਾਰੀ ਥੱਲੇ ਦੀ ਵੀ ਸਫਾਈ। ਲਓ ਵੀ ਮਿੱਤਰੋ, ਥੱਲੇ ਦੀ ਸਫਾਈ ਵੀ ਆਪਣੀ ਐਨ ਹੋ ਗਈ ਪੂਰੀ ਵਧੀਆ। ਝਾੜੂ ਝੂੜੂ ਫੇਰ ਕੇ ਆਪਾਂ ਦਿੱਤਾ ਕੂੜਾ ਸਾਰਾ ਚੱਕ, ਤੇ ਐਨ ਹੁਣ ਵਧੀਆ ਲੱਗਣ ਲੱਗ ਪਿਆ ਬਾਈ। ਦਸ ਪੰਦਰਾਂ ਦਿਨ ਆਪਣੇ ਹੁਣ ਐਨ ਵਧੀਆ ਨਿਕਲ ਜਾਣੇ ਆ। ਸਫਾਈ ਹੋ ਗਈ ਆ ਬਾਈ, ਸਫਾਈ ਚੰਗੀ ਲੱਗਦੀ ਮਿੱਤਰੋ ਸੈਟਅਪ ਦੇ ਅੰਦਰ। ਤੇ ਉਹ ਬਾਈ ਆਪਣੇ ਸਾਰੇ ਕਬੂਤਰ ਬੈਠੇ ਆ ਸਾਹਮਣੇ, ਤੇ ਕੁਛ ਇੱਧਰ ਕਬੂਤਰ ਬੈਠੇ ਆ ਬਾਈ ਖਾਨਿਆਂ ਦੇ ਵਿੱਚ, ਤੁਹਾਨੂੰ ਚੰਗੀ ਤਰ੍ਹਾਂ ਇੱਕ ਵਾਰ ਦਿਖਾ ਦਿੰਦਾ ਮੈਂ। ਤੇ ਇੱਧਰ ਬਾਈ ਆਪਣੇ ਪਾਕਿਸਤਾਨੀ ਕਬੂਤਰ ਨੇ ਅੰਡੇ ਦਿੱਤੇ ਹੋਏ ਦੋ, ਤੇ ਦੋ ਬੱਚੇ ਬਾਈ ਆ ਬੈਠੇ ਆਪਣੇ ਲਾਲ ਚੀਨੇ ਕਬੂਤਰਾਂ ਦੇ। ਤੇ ਬਾਕੀ ਬਾਈ ਦੋ ਬੱਚੇ ਆ ਬੱਗੇ ਕਬੂਤਰਾਂ ਦੇ ਬੈਠੇ ਆਪਣੇ। ਇਹ ਸਾਰੇ ਬੱਚੇ ਬਾਈ ਆਪਾਂ ਉਡਾ ਲੈਣੇ ਐਤਕੀ, ਤੇ ਫਿਰ ਉਡਾ ਕੇ ਦੇਖਦੇ ਆ ਕਿਹੜਾ ਵਧੀਆ ਤੇ ਕਿਹੜਾ ਨਹੀਂ, ਉਹ ਵੀ ਸਾਰੇ ਆਪਾਂ ਸੇਲ ਕਰ ਦੇਣੇ ਜਿਹੜਾ ਨਾ ਵਧੀਆ ਹੋਇਆ ਫਿਰ। ਤੇ ਇੱਧਰ ਵੀ ਕਬੂਤਰ ਬਾਈ ਕੁਝ ਬੈਠੇ ਆਪਣੇ। ਤੇ ਚਲੋ ਆਪਾਂ ਹੁਣ ਚੱਲਦੇ ਆਂ ਮਿੱਤਰੋ ਬਾਹਰ, ਤੇ ਮੁਰਗੀਆਂ ਨੂੰ ਅੰਦਰ ਕਰਦੇ ਆਂ ਹੁਣ। ਆ ਬਾਈ ਨਾ ਬਾਹਰ ਨੱਠੀਆਂ ਫਿਰਦੀਆਂ ਇਹ ਵੀ।
ਲਓ ਮਿੱਤਰੋ, ਗੇਟ ਖੋਲ੍ਹ ਦਿੱਤਾ ਆਪਾਂ satup ਦਾ। ਇਹ ਬਾਈ ਸਾਰੀਆਂ ਜਾਣ ਲੱਗ ਪਈਆਂ ਅੰਦਰ ਹੁਣ ਮੁਰਗੀਆਂ ਆਪਣੀਆਂ, ਤੇ ਸਾਰੀਆਂ ਚਲ ਗਈਆਂ ਮਿੱਤਰੋ ਅੰਦਰ। ਇਹ ਹੋਰ ਲਿਆਉਣੀਆਂ ਮੁਰਗੀਆਂ ਬਾਈ ਆਪਾਂ, ਥੋੜ੍ਹੀਆਂ ਮੁਰਗੀਆਂ ਆਪਣੇ ਕੋਲ ਹੁਣ, ਇਹ ਦਸ ਬਾਰਾਂ ਹੀ ਆ ਸਿਰਫ, ਆਪਾਂ ਦਸ ਬਾਰਾਂ ਹੀ ਹੋਰ ਲੈ ਆਉਣੀਆਂ ਮਿੱਤਰੋ। ਨਾਲੇ ਅਸੀਲ ਮੁਰਗੀਆਂ ਦੀ ਜੋੜੀ ਵੀ ਲੈ ਕੇ ਆਉਣੀ, ਕਾਫੀ ਕਮੈਂਟ ਆਏ ਵੀਰਾਂ ਦੇ, ਤੇ ਉਹ ਵੀ ਜ਼ਰੂਰ ਲੈ ਕੇ ਆਵਾਂਗੇ ਮਿੱਤਰੋ। ਉੱਧਰ ਆਪਣੇ Kabuter ਘੁੰਮੀ ਜਾਂਦੇ ਸਾਰੇ, ਤੁਹਾਨੂੰ ਪਤਾ ਹੀ ਆ। ਤੇ ਥੱਲੇ ਆਪਣੀਆਂ ਮੁਰਗੀਆਂ ਘੁੰਮੀ ਜਾਂਦੀਆਂ, ਕੁਝ Kabuter ਆ ਬੈਠੇ ਆ, ਤੇ ਆਹ ਬਾਈ ਆਪਣੇ ਉਹ ਸੇਲ ਵਾਲੇ Kabuter ਬੈਠੇ ਆ ਜਿਹੜੇ ਆਪਾਂ ਦੇਣੇ ਆ, ਸੇਲ ਕਰਨੇ ਆ। ਤੇ ਇੱਧਰ ਮੁਰਗੀਆਂ ਘੁੰਮੀ ਜਾਂਦੀਆਂ ਬਾਈ। ਤੇ ਹੁਣ ਮੈਂ ਮਿੱਤਰੋ ਦਾਣੇ ਦੇ ਆਵਾਂ ਇਹਨਾਂ ਦੇ ਇੱਕ ਵਾਰ ਪਾ ਕੇ ਸਾਰਿਆਂ ਦੇ। ਆਹ ਲਓ ਮਿੱਤਰੋ, ਦਾਣੇ ਮੈਂ ਸਾਰਿਆਂ ਦੇ ਪਾ ਲਿਆਂਦੇ, ਤੇ ਦੋ ਮੁਰਗੀਆਂ ਬਾਈ ਆਪਣੀਆਂ ਉਹ ਘੁੰਮੀ ਜਾਂਦੀਆਂ ਛੋਟੀਆਂ, ਇਹਨਾਂ ਨੂੰ ਵੀ ਦਾਣੇ ਪਾ ਦਿੰਦੇ ਆ। ਇਹ ਬਾਈ ਉਹਨਾਂ ਨਾਲ ਹਜੇ ਘੱਟ ਰਲੀਆਂ ਆ, ਉਹ ਇਹਨਾਂ ਨੂੰ ਕੁੱਟਦੀਆਂ ਤਾਂ ਇਹ ਜੁਦੀਆਂ ਰਹਿੰਦੀਆਂ ਆ। ਤੇ ਆਹ ਪਾਤੇ ਬਾਈ ਦਾਣੇ ਇਹਨਾਂ ਨੂੰ। ਉਹਨਾਂ ਟਾਈਮ ਬਾਈ ਇਹ ਵੀ ਦਾਣੇ ਖਾ ਲੂਗੀਆਂ ਜਿੰਨਾ ਟਾਈਮ ਉਹ ਅੰਦਰ ਵਾਲੀਆਂ ਖਾਊਗੀਆਂ, ਫਿਰ ਇਹਨਾਂ ਨੂੰ ਵੀ ਬੰਦ ਕਰ ਦੇਵਾਂਗੇ ਅੰਦਰ ਆਪਾਂ ਸਾਰੀਆਂ ਦੇ ਨਾਲ। ਦਾਣੇ ਖਾ ਲੈਣ ਬਾਈ ਜਦ ਤੇ ਇਹ ਇੰਨੇ ਕੁ ਦਾਣੇ ਬਹੁਤ ਆ ਬਾਈ, ਰੱਜ ਜਾਣਾ ਇਹ ਨਹੀਂ। ਤੇ ਹੁਣ ਆਪਾਂ ਬਾਕੀ ਦਾਣੇ ਲੈ ਕੇ ਚੱਲਦੇ ਹਾਂ ਬਾਈ satup ਦੇ ਅੰਦਰ। ਤੇ ਬਾਕੀ ਮੁਰਗੀਆਂ ਵੀ ਆਪਣੀਆਂ ਬਾਈ ਸਾਰੀਆਂ ਭੁੱਖੀਆਂ, Kabuter ਵੀ ਭੁੱਖੇ, ਉਹਨਾਂ ਨੂੰ ਪਾਉਣੇ ਦਾਣੇ। ਤੇ ਆ ਦੇਖੋ ਬਾਈ ਕਿੱਦਾਂ ਸਾਰੀਆਂ ਗੇਟ ਦੇ ਕੋਲ ਆ ਕੇ ਖੜੀਆਂ ਦਾਣੇ ਖਾਣ ਨੂੰ। ਤੇ ਇੱਧਰ ਕਬੂਤਰੀ ਵੀ ਆ ਗਈ ਆਪਣੀ, ਇਹ ਵੀ ਬਾਈ ਪੂਰਾ ਐਨ ਭੁੱਖੀ ਆ, ਦਾਣੇ ਖਾਣ ਨੂੰ ਆਈ। ਇਹਨੇ ਬੱਚੇ ਪਾਲਣੇ ਆ ਮਿੱਤਰੋ, ਇਹਦੇ ਬੱਚੇ ਕੱਢੇ ਹੋਏ ਦੋ ਇਹਨੇ। ਤੇ ਲਓ ਵੀ ਮਿੱਤਰੋ, ਖੁਰਾਕ ਦੇਖ ਲਓ ਤੁਸੀਂ, ਕਰ ਲਓ ਚੈੱਕ ਬਾਈ। ਤੇ ਆਹ ਪਾਤੀ ਬਾਈ ਸਾਰੇ ਕਬੂਤਰਾਂ ਤੇ ਮੁਰਗੀਆਂ ਨੂੰ, ਤੇ ਥੋੜ੍ਹੀ ਖੁਰਾਕ ਬਾਈ ਇੱਧਰ ਪਾ ਦਿੱਤੀ ਆ, ਮਾੜੀ ਜਿਹੀ ਬਚੀ ਆ, ਇਹ ਆਪਾਂ ਇੱਧਰ ਪਾ ਦਿੰਦੇ ਆ, ਕਿਤੇ ਕੋਈ ਭੁੱਖਾ ਨਾ ਰਹਿ ਜਾਵੇ ਤਾਂ ਇੱਧਰ ਵੀ ਖਾ ਲੂਗੇ ਥੋੜ੍ਹੇ ਜਿਹੇ। ਇਹ ਆਪਾਂ ਬਾਈ ਇੱਧਰ ਇੱਧਰ ਪਾ ਦਿੰਦੇ ਆ ਸਾਰੀ ਖੁਰਾਕ। ਕਾਫੀ ਚੀਜ਼ਾਂ ਰਲਾਈਆਂ ਬਾਈ ਆਪਾਂ, ਜਿਹੜੇ ਵੀਰ ਡੇਲੀ ਬਲੌਗ ਦੇਖਦੇ ਉਹਨਾਂ ਨੂੰ ਪਤਾ ਹੀ ਆ ਕੀ ਕੀ ਰਲਾਇਆ ਇਹਦੇ ਵਿੱਚ ਆਪਾਂ। ਤੇ ਆਹ ਪਾਤੇ ਬਾਈ, ਇਹ ਥੋੜ੍ਹੇ ਜਿਹੇ ਬਚੇ ਆ, ਇਹ ਬਾਈ ਉੱਧਰ ਪਾ ਦਿੰਦੇ ਦੂਸਰੀ ਸਾਈਡ, ਇਹ ਬਾਈ ਇੱਧਰ ਪਾ ਦਿੰਦੇ ਆ, Kabuter ਖਾ ਲੂਗੇ ਆਪਣੇ ਐਨ ਚੰਗੀ ਤਰ੍ਹਾਂ। ਚਲੋ ਬਾਈ ਮਿੱਤਰੋ, Kabuter ਤੇ ਮੁਰਗੀਆਂ ਨੂੰ ਪਾਤੇ ਹੁਣ ਦਾਣੇ। ਬਲੌਗ ਦੀ ਕਰਦੇ ਹਾਂ ਸਮਾਪਤੀ। ਜੇ ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਇਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ 'ਚ, ਉਦੋਂ ਤੱਕ ਲਈ ਧੰਨਵਾਦ ਜੀ।